ਪਤਾ ਨਹੀਂ ਯਾਰ ਕਿਉਂ ਮੈਨੂੰ ਨਾ ਕੁਝ ਸਹੀ ਨਹੀਂ ਗਾ ਲੱਗਣ ਡਿਆ। ਮੈਂ ਇਹਨਾਂ ਦੇ ਨਾਲ ਝੂਠ ਬੋਲ ਕੇ ਨਾ ਮਾਸਾ ਚੰਗਾ ਨਹੀਂ ਗਾ ਕੀਤਾ। ਉਹ ਵਿਚਾਰੀ ਮਾਂ ਮੇਰੇ ਤੇ ਕਿੰਨਾ ਯਕੀਨ ਕਰਦੀ ਆ, ਮੈਨੂੰ ਆਪਣਾ ਮੁੰਡਾ ਸਮਝਦੀ ਆ, ਤੇ ਇੱਕ ਮੈਂ ਵਾਂ ਜਿਹਨੇ ਇਹਨਾਂ ਦੇ ਨਾਲ ਝੂਠ ਬੋਲਿਆ ਵਾ ਵੀ ਮੈਂ ਹੀ ਤੁਹਾਡਾ ਮੁੰਡਾ ਵਾਂ। ਹਾਏ, ਜੇ ਇਹਨਾਂ ਨੂੰ ਕੱਲ੍ਹ ਨੂੰ ਪਤਾ ਲੱਗਾ ਵੀ ਮੈਂ ਇਹਨਾਂ ਦਾ ਮੁੰਡਾ ਨਹੀਂ ਆ, ਤੇ ਇਹਨਾਂ ਦੇ ਮਨ ਨੂੰ ਕਿੰਨੀ ਠੇਸ ਪਹੁੰਚਣੀ ਆ। ਸੱਚੀ ਨਾ ਯਾਰ, ਇਹਨਾਂ ਦਾ ਦਿਲ ਹੀ ਟੁੱਟ ਜਾਣਾ ਵਾ। ਇਹਨਾਂ ਗਾਂਹ ਤੋਂ ਨਾ ਕਿਸੇ ਤੇ ਯਕੀਨ ਨਹੀਂ ਗਾ ਕਰਨਾ, ਤੇ ਇਹ ਸਾਰੇ ਦੇ ਜ਼ਿੰਮੇਵਾਰ ਕੌਣ ਹੋਣਾ? ਸਿਰਫ ਮੈਂ।
ਯਕੀਨ ਤੇ ਪੁੱਤ ਮੇਰਿਆ ਤੋੜਤਾ ਤੂੰ ਮੇਰਾ।
ਮੰਮੀ, ਤੁਸੀਂ?
ਮੰਮੀ? ਜੇ ਮੈਨੂੰ ਮੰਮੀ ਕਹਿਣਾ ਸੀ ਤੇ ਮੇਰੇ ਨਾਲ ਇੰਨਾ ਵੱਡਾ ਧੋਖਾ ਕਰਨਾ ਸੀ? ਮੈਨੂੰ ਤਾਂ ਸਮਝ ਨਹੀਂ ਲੱਗਦੀ ਮੈਂ ਤੈਨੂੰ ਕਿਹੜੇ ਮੂੰਹ ਨਾਲ ਆਪਣਾ ਪੁੱਤ ਕਵਾਂ। ਦੱਸ, ਤੂੰ ਮੇਰਾ ਅੰਮ੍ਰਿਤ ਨਹੀਂ ਆ? ਮੇਰੇ ਪਿਆਰ 'ਚ ਕਿਹੜੀ ਕਮੀ ਰਹਿ ਗਈ ਸੀ? ਤੂੰ ਮੈਨੂੰ ਦੱਸਿਆ ਕਿਉਂ ਨਹੀਂ ਵੀ ਮੈਂ ਤੇਰਾ ਪੁੱਤ ਨਹੀਂ ਆ? ਮੈਂ ਤੇ ਤੈਨੂੰ ਉਦਣ ਦਾ ਆਪਣਾ ਪੁੱਤ ਸਮਝਣ ਡਈ ਸੀ। ਤੂੰ ਐਡਾ ਵੱਡਾ ਧੋਖਾ ਮੇਰੇ ਨਾਲ ਕਿਉਂ ਕੀਤਾ ਵਾ? ਕਿਉਂ ਮੈਨੂੰ ਜੀਂਦੇ ਜੀ ਮਾਰਨ ਲੱਗਾ ਵਾ? ਦੱਸ, ਤੇਰਾ ਨਾਮ ਅੰਮ੍ਰਿਤ ਵਾ ਕਿ ਕੀ ਆ?
ਨਹੀਂ ਨਹੀਂ, ਮੇਰਾ ਨਾਮ ਅੰਮ੍ਰਿਤ ਹੀ ਆ, ਮੇਰਾ ਨਾਂ ਹੋਰ ਕੋਈ ਨਹੀਂ ਆ। ਤੁਹਾਨੂੰ ਉੱਦਾਂ ਕੋਈ ਗਲਤਫਹਿਮੀ ਹੋਣ ਡਈ ਆ।
ਮੈਨੂੰ ਕੋਈ ਗਲਤਫਹਿਮੀ ਨਹੀਂ ਹੋਈ। ਮੇਰੇ ਕੰਨਾਂ ਨੇ ਜੋ ਸੁਣਿਆ ਵਾ ਨਾ, ਮੈਨੂੰ ਉੱਤੇ ਯਕੀਨ ਵਾ। ਦੱਸ ਵੀ ਵੇ, ਬੋਲਦਾ ਕਿਉਂ ਨਹੀਂ ਹੁਣ? ਹੁਣ ਕਿਉਂ ਠਾਹ ਨੂੰ ਮੂੰਹ ਕਰ ਲਿਆ ਵਾ?
ਮੰਮੀ, ਇੰਨੇ ਕਾਹਲੇ ਨਾ ਪਾਓ। ਵੇਖੋ, ਮੈਂ ਹੋਈ ਆ ਤੁਹਾਡਾ ਪੁੱਤ। ਮੈਂ ਤੁਹਾਨੂੰ ਨਾ ਸਾਰਾ ਕੁਝ ਬਹਿ ਕੇ ਦੱਸਦਾ ਵਾਂ। ਏਦਾਂ ਕਾਹਲੇ ਨਾ ਪਾਓ, ਇੱਧਰ ਬਹੋ ਤੁਹਾਨੂੰ।
ਮੈਨੂੰ ਆਪਣੀ ਮਾਂ ਨਾ ਕਹਿ ਹੁਣ। ਹੁਣ ਬਹਿ ਕੇ ਸੁਣਨ ਨੂੰ ਰਹਿ ਕੀ ਗਿਆ ਵਾ? ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ ਵੀ ਤੂੰ ਮੇਰੇ ਨਾਲ ਕੀ ਕੀਤਾ। ਮੇਰੇ ਪਿਆਰ 'ਚ ਕਿੱਥੇ ਕਮੀ ਰਹਿ ਗਈ, ਦੱਸ ਨਾ ਮੈਨੂੰ। ਮੈਂ ਤੇ ਉਦਣ ਦੀ ਆਪਣਾ ਪੁੱਤ ਪੁੱਤ ਕਰਦੀ ਫਿਰਨ ਡਈ ਆ। ਕੀ ਦੱਸੂਗੀ ਮੈਂ ਸ਼ਰੀਕਾ ਆਪਣਿਆਂ ਨੂੰ?
ਵੇਖੋ ਆਂਟੀ ਜੀ, ਤੁਸੀਂ ਨਾ ਹੌਸਲੇ ਨਾਲ ਮੇਰੀ ਗੱਲ ਸੁਣੋ, ਤੁਸੀਂ ਕਾਹਲੇ ਨਾ ਪਾਓ।
ਕਾਹਲੀ ਕਿਉਂ ਨਾ ਪਵਾਂ ਪੁੱਤ? 14-15 ਸਾਲੀ ਮੇਰਾ ਪੁੱਤ ਵਾਪਸ ਆਇਆ ਸੀ। ਉਦਣ ਦੀ ਮੈਂ ਉੱਡੀ ਫਿਰਦੀ ਸੀ, ਕਿਤੇ ਕਿਸੇ ਨੂੰ ਪੱਲੇ ਨਹੀਂ ਸੀ ਬੰਨ੍ਹਦੀ, ਤੇ ਹੁਣ ਮੈਨੂੰ ਪਤਾ ਲੱਗਾ ਵੀ ਤੂੰ ਮੇਰਾ ਪੁੱਤ ਨਹੀਂ ਆ, ਤੇ ਮੈਂ ਤੇ ਨਾ ਜੀਂਦਿਆਂ 'ਚ ਨਾ ਮੋਇਆਂ 'ਚ, ਨਾ ਮੈਨੂੰ ਧਰਤੀ ਵੇਲ ਦੇਣ ਡਈ ਆ। ਇਹ ਸੁਣਨ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ?
ਨਹੀਂ ਨਹੀਂ ਆਂਟੀ ਜੀ, ਵੇਖੋ, ਏਦਾਂ ਨਾ ਬੋਲੋ, ਏਦਾਂ ਨਾ ਬੋਲੋ। ਹਾਂ ਵੇਖੋ, ਮੇਰਾ ਨਾ ਏਦਾਂ ਦਾ ਕੋਈ ਮਕਸਦ ਨਹੀਂ ਗਾ ਹੈਗਾ ਜਿੱਦਾਂ ਦਾ ਤੁਸੀਂ ਸਮਝਣ ਡੇ ਜੇ। ਮੈਂ ਤੇ ਇੱਥੇ ਨਾ ਅਣਜਾਣ ਬਣ ਕੇ ਆਇਆ ਸੀ ਤੇ ਮੈਨੂੰ ਨਹੀਂ ਪਤਾ ਵੀ ਗਾਂਹ ਮੈਨੂੰ ਆਪਣੇ ਪਰਿਵਾਰ ਵਾਂਗੂ ਲੋਕ ਮਿਲ ਜਾਣੇ ਸਾਰੇ ਜਾਣੇ। ਤੇ ਤੁਸੀਂ ਮੈਨੂੰ ਸਾਰਿਆਂ ਨੇ ਨਾ ਇੰਨਾ ਪਿਆਰ ਦਿੱਤਾ ਤੇ ਮੇਰਾ ਇੱਥੋਂ ਜਾਣ ਦਾ ਦਿਲ ਹੀ ਨਹੀਂ ਕੀਤਾ। ਦੇਖੋ, ਬੇਬੇ ਬਾਪੂ ਮੈਨੂੰ ਕਿੰਨਾ ਪਿਆਰ ਕਰਦੇ, ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ। ਮੈਂ ਤੇ ਹਮੇਸ਼ਾ ਨਾ ਤੁਹਾਡੇ ਵਿੱਚ ਆਪਣੀ ਮਾਂ ਨੂੰ ਵੇਖਿਆ ਵਾ, ਤਾਈਓ ਮੈਂ ਨਾ ਇਹ ਝੂਠ ਬੋਲਤਾ।
ਤੇ ਮੈਂ ਵੀ ਦੱਸਣਾ, ਜੇ ਤੈਨੂੰ ਉਦਣ ਦਾ ਆਪਣਾ ਪੁੱਤ ਨਹੀਂ ਸਮਝਿਆ ਤੇ ਦੁੱਧ ਨਾਲ ਦੁੱਧ, ਪਾਣੀ ਨਾਲ ਪਾਣੀ।
ਹਾਂਜੀ, ਮੈਂ ਤਾਂਹੀਓ ਤੁਹਾਨੂੰ ਆਪਣੀ ਮਾਂ ਮੰਨਦਾ, ਮਾਵਾਂ ਤੋਂ ਵੀ ਵੱਧ ਕੇ ਮੰਨਦਾ ਵਾਂ। ਬਾਕੀ ਮੇਰਾ ਇਦਾਂ ਦਾ ਕੋਈ ਇਰਾਦਾ ਨਹੀਂ ਹੈਗਾ ਵੀ ਮੈਂ ਤੁਹਾਡੀ ਜ਼ਮੀਨ ਜਾਇਦਾਦ ਦਾ ਲਾਲਚੀ ਹੋਵਾਂ ਜਾਂ ਕੋਈ ਇਦਾਂ ਦੀ ਤੁਹਾਡੀ ਚੀਜ਼ ਦਾ ਲਾਲਚੀ ਹੋਵਾਂ। ਮੈਨੂੰ ਕਿਸੇ ਚੀਜ਼ ਦੀ ਨਹੀਂ ਭੁੱਖ, ਮੈਂ ਸਿਰਫ ਇੱਕ ਪਰਿਵਾਰ ਕਰਕੇ ਇੱਥੇ ਰਹਿਣ ਡਿਆ ਸੀਗਾ। ਤੇ ਨਾਲੇ ਹਾਂ, ਮੈਂ ਤੁਹਾਡਾ ਦਿਲ ਨਹੀਂ ਦਿਖਾਉਣਾ ਚਾਹੁੰਦਾ। ਮੈਂ ਉਦੋਂ ਤੁਹਾਡੀਆਂ ਗੱਲਾਂ ਤੋਂ ਹਿਸਾਬ ਲਾ ਲਿਆ ਸੀਗਾ ਵੀ ਤੁਸੀਂ ਆਪਣੇ ਪੁੱਤ ਨੂੰ ਤਰਸੇ ਪਏ ਜੇ।
ਦਿਲ ਤੇ ਪੁੱਤ ਹੁਣ ਮੇਰਾ ਦੁਖ ਗਿਆ ਵਾ। ਤੈਨੂੰ ਪਤਾ ਵਾ ਮੈਂ ਤੇ ਆਪਣੇ ਪੁੱਤ ਤੋਂ ਬਗੈਰ ਕਿੱਦਾਂ ਕੱਟੀ ਆ। ਰਾਤ ਉੱਠ ਉੱਠ ਰੋਂਦੀ ਰਹੀ, ਕਿਤੇ ਸ਼ਰੀਕਾਂ ਦੇ ਮਿਹਣੇ ਖਾਂਦੀ ਰਹੀ ਆ। ਉਹ ਤੇ ਚਾਹੁੰਦੇ ਸੀ ਇਹਦਾ ਪੁੱਤ ਨਾ ਆਵੇ ਤੇ ਅਸੀਂ ਪੈਲੀ ਬੰਨੇ ਤੇ ਹੱਕ ਜਮਾਈਏ ਵੀ। ਉਹ ਕੰਮ ਹੋ ਗਿਆ ਮੇਰੇ ਨਾਲ ਲੋਕਾਂ।
ਤੁਸੀਂ ਇਦਾਂ ਨਾ ਕਰੋ, ਮੈਨੂੰ ਇਦਾਂ ਚੰਗਾ ਨਹੀਂ ਲੱਗਦਾ। ਮੈਂ ਨਾ ਤੁਹਾਨੂੰ ਨਾ ਆਪਣੀ ਮਾਵਾਂ ਤੋਂ ਵੀ ਵੱਧ ਕੇ ਸਮਝਦਾ ਵਾਂ।
ਜੇ ਤੂੰ ਮੈਨੂੰ ਆਪਣੀ ਮਾਂ ਸਮਝਿਆ ਸੀ ਨਾ, ਫਿਰ ਤੂੰ ਐਡਾ ਵੱਡਾ ਮੈਨੂੰ ਝੂਠ ਕਿਉਂ ਬੋਲਿਆ? ਤੇਰਾ ਫਰਜ਼ ਨਹੀਂ ਸੀ ਉਦਣ ਹੀ ਮੈਨੂੰ ਸੱਚ ਦੱਸਦਾ? ਜਿੱਦਣ ਤੇਰੇ ਚਾਚੇ ਨੇ ਨਾ ਤੈਨੂੰ ਬੱਧਾ ਸੀ, ਉਦਣ ਹੀ ਤੈਨੂੰ ਸਾਰੀ ਗੱਲ ਖੋਲ ਦੇਣੀ ਚਾਹੀਦੀ ਸੀ। ਦੂਜੇ ਨੰਬਰ ਤੇ ਇਹ ਦੱਸ ਮੈਨੂੰ ਵੀ ਜਿਹੜੀ ਤੇਰੇ ਬੈਗ 'ਚੋਂ ਚੈਨ ਮਿਲੀ ਆ, ਉਹ ਕਿਹਦੀ ਸੀ, ਤੈਨੂੰ ਕਿੱਥੋਂ ਮਿਲੀ ਸੀ, ਤੇਰਾ ਨਾਂ ਕੀ ਆ, ਕਿੱਥੋਂ ਆਇਆ ਵਾ ਤੂੰ? ਮੈਨੂੰ ਅੱਜ ਸਾਰੀ ਗੱਲ ਦੱਸ ਵੀ।
ਜੇ ਤੁਸੀਂ ਮੇਰਾ ਨਾਮ ਪੁੱਛਦੇ ਜੇ ਨਾ, ਮੇਰਾ ਅਸਲੀ ਨਾਮ ਕਰਨ ਵਾ ਤੇ ਮੈਂ ਨਾ ਉੱਥੇ ਅਨਾਥ ਆਸ਼ਰਮ 'ਚ ਹੀ ਪਲਿਆ ਵਾਂ।
ਇਹ ਰੋਣੇ ਧੋਣੇ ਜੇ ਨਾ ਮੇਰੇ ਗਾੜੀ ਰੋ ਵੀ। ਮੈਨੂੰ ਦੱਸ ਵੀ ਉਹ ਚੈਨੀ ਤੈਨੂੰ ਕਿੱਥੋਂ ਮਿਲੀ? ਤੂੰ ਕਿਤੇ ਮੇਰੇ ਪੁੱਤ ਨੂੰ ਮਾਰ ਤੇ ਨਹੀਂ ਦਿੱਤਾ ਵੀ? ਕਿਤੇ ਤੇਰੇ ਚਾਚੇ ਵਾਲੀ ਗੱਲ ਸੱਚੀ ਤੇ ਨਹੀਂ ਹੋਣ ਡਈ ਵੀ?
ਨਹੀਂ ਨਹੀਂ ਨਹੀਂ, ਜਿੱਦਾਂ ਦਾ ਤੁਸੀਂ ਸੋਚਣ ਡੇ ਨਾ, ਇਦਾਂ ਦਾ ਕੁਝ ਵੀ ਨਹੀਂ ਹੈਗਾ। ਐ ਇਦਾਂ ਦਾ ਕੁਝ ਨਹੀਂ ਕੀਤਾ। ਜੇ ਤੁਸੀਂ ਆਹ ਚੇਨ ਦਾ ਪੁੱਛਦੇ ਜੇ, ਇਹ ਤੇ ਮੈਨੂੰ ਨਾ ਰਸਤੇ 'ਚ ਮਿਲੀ ਸੀਗੀ ਤੇ ਮੈਂ ਸਾਂਭ ਕੇ ਰੱਖ ਲਈ। ਮੈਂ ਕਿਹਾ ਮੇਰੇ ਕੋਲ ਕਿਹੜਾ ਕੋਈ ਹੈਗਾ ਵਾ, ਗਾਂਹ ਨੂੰ ਕਿਸੇ ਕੰਮ ਧੰਦੇ ਲੱਗੂਗਾ ਤੇ ਮੇਰੇ ਕੰਮ ਆ ਜੂਗੀ। ਮੈਂ ਉਦਾਂ ਨਹੀਂ, ਮੇਰਾ ਕੋਈ ਇਦਾਂ ਦਾ ਇਰਾਦਾ ਨਹੀਂਗਾ ਹੈਗਾ, ਨਾ ਮੈਂ ਕਿਸੇ ਨੂੰ ਮਾਰਿਆ ਹੀ ਆ।
ਹੁਣ ਮੈਨੂੰ ਕੀ ਪਤਾ ਪੁੱਤ ਮੇਰਿਆ ਤੇਰੇ ਕੀ ਇਰਾਦੇ ਆ ਤੇ ਕੀ ਨਹੀਂ ਆ। ਮੈਂ ਤੇ ਤੇਰੇ ਤੇ ਇੰਨਾ ਵਿਸ਼ਵਾਸ ਕੀਤਾ ਸੀ, ਪਰ ਤੂੰ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡੇ ਨਾਲ ਧੋਖਾ ਕੀਤਾ ਵਾ।
ਵੇਖੋ, ਜੇ ਤੁਹਾਨੂੰ ਮੈਂ ਗਲਤ ਲੱਗਦਾ ਵਾ ਨਾ, ਤੇ ਤੁਸੀਂ ਜੋ ਸਜ਼ਾ ਮੈਨੂੰ ਦੇਣੀ ਦੇ ਦਿਓ, ਮੈਂ ਘਰੋਂ ਚਲ ਜਾਣਾ। ਤੁਸੀਂ ਕਹੋ ਤੇ ਮੈਂ ਸਾਰਿਆਂ ਦੇ ਸਾਹਮਣੇ ਦੱਸ ਦਿੰਨਾ ਵਾ ਵੀ ਮੈਂ ਤੁਹਾਡਾ ਮੁੰਡਾ ਨਹੀਂ ਗਾ ਹੈਗਾ। ਪਰ ਵੇਖੋ, ਏਦਾਂ ਨਾ ਕਰੋ ਤੁਸੀਂ।
ਮੈਂ ਸਜ਼ਾ ਤੈਨੂੰ ਕਾਹਦੀ ਦੇਣੀ? ਸਜ਼ਾ ਤੇ ਮੈਨੂੰ ਰੱਬ ਦੇਣ ਡਿਆ ਵਾ ਬੁਰਿਆਂ ਪਾਪਾਂ ਨੂੰ। ਪਤਾ ਨਹੀਂ ਕਿਹੜੇ ਵੇਲੇ ਘੜੀ ਮੈਂ ਇਸ ਘਰ ਦੇ ਵਿੱਚ ਆ ਗਈ ਤੇ ਮੇਰਾ ਪੁੱਤ ਕਿਤੇ ਮੇਰੇ ਤੋਂ ਦੂਰ ਚਲ ਗਿਆ ਵਾ।
ਵੇਖੋ, ਤੁਸੀਂ ਏਦਾਂ ਨਾ ਕਰੋ, ਮੈਨੂੰ ਨੀ ਗਾ ਸਹੀ ਲੱਗਦਾ ਏਦਾਂ। ਸਾਰੀ ਗਲਤੀ ਦਾ ਜ਼ਿੰਮੇਵਾਰ ਨਾ ਮੈਂ ਹੀ ਆ, ਇਹਦੇ ਵਿੱਚ ਕਿਸੇ ਦਾ ਕਸੂਰ ਨਹੀਂ ਗਾ ਹੈਗਾ। ਤੁਹਾਡਾ ਕਸੂਰਵਾਰ ਮੈਂ ਹੋਈ ਆ। ਤੁਹਾਨੂੰ ਸਾਰੇ ਟੱਬਰ ਨੂੰ ਨਾ ਮੈਂ ਧੋਖੇ 'ਚ ਰੱਖਿਆ ਹੈਗਾ। ਤੇ ਜੇ ਤੁਸੀਂ ਆਖੋ ਨਾ ਬਹੁਤੀ ਗੱਲ ਆ, ਤੇ ਮੈਂ ਸਾਰਿਆਂ ਨੂੰ ਜਾ ਕੇ ਦੱਸ ਦਿੰਦਾ ਸੱਚ-ਸੱਚ ਵੀ ਕੌਣ ਦੋਸ਼ੀ ਆ ਤੇ ਕੌਣ ਨਹੀਂ ਆ। ਤੁਹਾਡਾ ਮੈਂ ਗੁਨੇਗਾਰ ਆ, ਮੈਂ ਸਭ ਨੂੰ ਜਾ ਕੇ ਦੱਸ ਦਿੰਦਾ ਵਾ।
ਇੱਧਰ ਆ, ਇੱਥੇ ਬਹਿ, ਗੱਲ ਸੁਣ ਮੇਰੀ। ਹੁਣ ਨਾ ਇਹ ਗੱਲ ਜਿਹੜੀ ਆ ਨਾ ਇੱਥੇ ਟੱਕੀ ਰਹਿਣ ਦੇ, ਕਿਸੇ ਤੀਜੇ ਬੰਦੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਵੀ ਤੂੰ ਕੌਣ ਵਾ ਤੇ ਕਿੱਥੋਂ ਆਇਆ ਵਾ, ਠੀਕ ਆ ਨਾ?
ਪਰ ਮੰਮੀ ਜੀ।
ਬਸ ਕਰ, ਹੁਣ ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ। ਜਿੱਦਾਂ ਦਾ ਤੂੰ ਇਸ ਘਰ ਦੇ ਵਿੱਚ ਆਇਆ ਵਾ ਨਾ, ਸਾਰੇ ਟੱਬਰ ਦੇ ਮੇਰੇ ਵੈਰ ਪਿਆ ਵਾ। ਬੁਰੀ ਬਣ ਬਣ ਕੇ ਤੇ ਤੈਨੂੰ ਮੈਂ ਗਲ ਦੇ ਨਾਲ ਲਾਇਆ ਵਾ। ਤੇ ਮੇਰੀ ਸੁਣ ਗੱਲ, ਤੂੰ ਮੇਰਾ ਪੁੱਤ ਹੈਗਾ ਵਾ ਚਾਹੇ ਨਹੀਂ ਹੈਗਾ, ਮੈਂ ਤੇ ਤੈਨੂੰ ਨਾ ਆਪਣਾ ਪੁੱਤ ਮੰਨ ਲਿਆ ਵਾ, ਤੇ ਜੇ ਤੂੰ ਚੰਗਾ ਵਾ ਨਾ ਤੇ ਮੈਨੂੰ ਆਪਣਾ ਪੁੱਤ ਬਣ ਕੇ ਦੱਸੀਂ ਹੁਣ।
ਤੁਹਾਡਾ ਨਾ ਬਹੁਤ ਬਹੁਤ ਧੰਨਵਾਦ, ਮੈਂ ਤੁਹਾਡਾ ਨਾ ਦੇਣਦਾਰ ਵਾਂ ਜਿਹੜਾ ਤੁਸੀਂ ਇੱਕ ਅਨਾਥ ਨੂੰ ਗਲ ਨਾਲ ਲਾਇਆ ਵਾ ਤੇ ਆਪਣਾ ਪੁੱਤ ਬਣਾਇਆ ਵਾ।
ਹੱਥ ਨਾ ਜੋੜ ਪੁੱਤ ਮੇਰੇ ਅੱਗੇ, ਤੂੰ ਵੀ ਨਹੀਂ ਕਸੂਰਵਾਰ ਤੇ ਨਾ ਮੈਂ ਹੀ ਆ ਕਸੂਰਵਾਰ, ਤੇ ਰੱਬ ਵਾ ਜਿਹੜਾ ਮੇਰਾ ਦੁੱਖ ਨਹੀਂ ਸਮਝਣ ਡਿਆ ਵੀ। ਇੱਕ ਮਾਂ ਹੀ ਮਾਂ ਦਾ ਦੁੱਖ ਸਮਝ ਸਕਦੀ ਆ, ਉਹ ਰੱਬ ਵੀ ਨਹੀਂ ਸਮਝ ਸਕਦਾ। ਤੇ ਤੂੰ ਮੇਰਾ ਨਾ ਪੁੱਤ ਬਣ ਕੇ ਦੱਸੀਂ ਹੁਣ।
ਕੋਈ ਗੱਲ ਨਹੀਂ ਮੰਮੀ ਜੀ।
ਕਮਲ, ਕੀ ਹੋਇਆ, ਰੋਣ ਡਈ ਆ?
ਕੁਝ ਨਹੀਂ ਮੰਮੀ, ਬਸ ਰੋਣਾ ਕੀ ਆ, ਆਹੋ ਹੀ ਜਿਹੜਾ ਰੋਜ਼ ਦਿਹਾੜੀ ਨਾ ਕਲਾ ਕਪੱਤ ਜਿਹਾ ਘਰ ਦੇ ਵਿੱਚ ਰਹਿੰਦਾ ਵਾ, ਉਹੀ ਪਰੇਸ਼ਾਨੀ ਜੀ ਸਿਰ ਦੇ ਵਿੱਚ ਘੁੰਮੀ ਜਾਂਦੀ ਆ ਵੀ ਕੀ ਬਣ ਡਿਆ ਵਾ। ਮੁੰਡਾ ਮੇਰਾ ਤੇ ਅੰਦਰ ਵਿਸ ਵਿਸ ਕਰਨ ਡਿਆ ਤੇ ਮੈਂ ਬਾਹਰ ਕਰਨ ਡਈ ਆ, ਆਪਣੇ ਲੇਖਾਂ ਨੂੰ ਰੋਣ ਡਏ ਆ।
ਨਹੀਂ, ਤੈਨੂੰ ਕੀ ਲੋੜ ਆ ਲੇਖਾਂ ਨੂੰ ਰੋਣ ਨੂੰ? ਅਸੀਂ ਜੋ ਹੈਗੇ ਆ, ਤੈਨੂੰ ਨਹੀਂ ਕੋਈ ਜ਼ਰੂਰਤ ਰੋਣ ਦੀ। ਅਸੀਂ ਜੋ ਕਦਮ ਚੁੱਕਿਆ ਨਾ, ਅਸੀਂ ਚੰਗਾ ਹੀ ਚੁੱਕਿਆ ਵਾ, ਅਸੀਂ ਮਾੜਾ ਨਹੀਂ ਚੁੱਕਿਆ। ਹੁਣ ਜੇ ਡਏ ਆ ਨਾ ਤੇ ਅਸੀਂ ਵੀ ਇਹਨਾਂ ਨੂੰ ਜੋ ਕੋ ਕਰਨਾ ਕਰਕੇ ਦੱਸਾਂਗੇ। ਕਰਤਾ ਕਿ ਨਹੀਂ ਬਦਖਲ? ਹੁਣ ਵੇਖੀ ਕਿੱਦਾਂ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਂਦੇ ਆ।
ਇਹੋ ਤੇ ਤੁਸੀਂ ਗਲਤੀ ਕੀਤੀ ਆ, ਤੁਹਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਇਹਦੇ ਨਾਲ ਨਾ ਆਪਣੇ ਘਰ ਲੜਾਈ ਘਟਣੀ ਨਹੀਂ ਆ, ਵਧਣੀ ਆ ਦਿਨੋਂ ਦਿਨ। ਉਹਨਾਂ ਦੇ ਮੂੰਹ ਇੱਕ ਪਾਸੇ ਵਿੰਗੇ, ਸਾਡੇ ਇੱਕ ਪਾਸੇ ਵਿੰਗੇ। ਜਿੰਨਾ ਚਿਰ ਘਰ ਦੇ ਵਿੱਚ ਰਲ ਮਿਲ ਕੇ ਨਹੀਂ ਨਾ ਬਹਿੰਦੇ, ਓਨਾ ਚਿਰ ਕੁਛ ਨਹੀਂ ਆ।
ਕੋਈ ਗੱਲ ਨਹੀਂ, ਜੇ ਉਹ ਰਲ ਮਿਲ ਕੇ ਰਹਿਣਗੇ ਨਾ ਤੇ ਫਿਰ ਅਸੀਂ ਵੀ ਰਹਿ ਲਾਂਗੇ। ਜਦੋਂ ਉਹਨਾਂ ਦਾ ਮੂੰਹ ਇੱਕ ਬੰਨੇ ਤੇ ਸਾਡਾ ਇੱਕ ਬੰਨੇ, ਜਿੰਨਾ ਚਿਰ ਰਹਿੰਦਾ ਰਹਿਣ ਦੇ। ਜਦੋਂ ਸਾਡਾ ਮਿੰਨਤ ਤਰਲਾ ਕਰਨਗੇ ਨਾ ਤੇ ਫੇਰ ਅਸੀਂ ਲਾ ਲਾਂਗੇ ਗੱਲ ਜਿੱਧਰ ਲਾਉਣੀ। ਏਦਾਂ ਤੇ ਅਸੀਂ ਵੀ ਨਹੀਂ ਲਾਉਣੀ।
ਪਰ ਹਾਂ ਮੰਮੀ, ਤੁਹਾਡੀ ਨਾ ਬੜੀ ਵੱਡੀ ਗਲਤੀ ਆ, ਡੈਡੀ ਜੀ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਸਾਰੇ ਧੀਆਂ ਪੁੱਤਾਂ ਨੂੰ ਇੱਕੋ ਜਿਹਾ ਰੱਖਣਾ ਚਾਹੀਦਾ ਵਾ। ਤੁਸੀਂ ਭਾਵੇਂ ਜੋ ਕੀਤਾ ਨਾ ਚੰਗਾ ਹੀ ਕੀਤਾ ਵਾ, ਦੁਨੀਆ ਦੇ ਨਜ਼ਰਾਂ ਵਿੱਚ ਨਾ ਤੁਸੀਂ ਮਾੜੇ ਬਣਨਾ ਵਾ, ਉਹਨਾਂ ਨੇ ਨੀ ਜੇ ਬਣਨਾ। ਤੇ ਵੱਡੀ ਗੱਲ ਵਾ ਵੀ ਮੁੰਡੇ ਨੇ ਬੁਰੇ ਬਣਨਾ। ਆਖਣਾ ਵਾ ਇੰਨੇ ਚਿਰੀ ਆਇਆ ਤੇ ਆ ਕੇ ਤੇ ਵੰਡੀਆਂ ਪਵਾਤੀਆਂ ਘਰ ਦੇ ਵਿੱਚ। ਤੇ ਮੈਂ ਤੇ ਇਹੋ ਹੀ ਬਾਰ-ਬਾਰ ਹੱਥ ਜੋੜ ਕੇ ਕਹਿੰਦੀ ਆ, ਉਹਨਾਂ ਕੋ ਹੋ ਜੇ ਸਾਡੇ ਕੋ ਨਾ ਹੋਵੇ ਵੀ, ਅੱਧੀ ਖਾ ਕੇ ਗੁਜ਼ਾਰਾ ਕਰ ਲੂੰਗੀ ਮੈਂ।
ਕਿਉਂ ਅੱਧੀ ਖਾ ਕੇ ਗੁਜ਼ਾਰਾ ਕਰ ਲੇਂਗੀ? ਮੁੰਡਾ ਕੀ ਘਰ ਦਾ ਹੱਕਦਾਰ ਨੀ ਗਾ? ਅੱਧ ਦਾ ਹੱਕਦਾਰ ਹੀ। ਤੇ ਜੇ ਗੁਰਨਾਮ ਚੰਗੇ ਕੰਮ ਕਰਦਾ ਨਾ, ਅੱਧੋ ਅੱਧੀ ਸਾਨੂੰ ਵੀ ਪਤਾ ਵੀ ਕਿੱਥੇ ਕਿੰਨੂੰ ਰੱਖਣਾ ਤੇ ਕਿੱਥੇ ਕਿੰਨੂੰ ਰੱਖਣਾ। ਆ ਸਾਰੀਆਂ ਤੇ ਉਹਨੇ ਬੇਇਤਫਾਕੀਆਂ ਪਾਈਆਂ ਨਾ, ਅਸੀਂ ਥੋੜੀਆਂ ਪਾਈਆਂ ਵਾ। ਉਹ ਗੱਲ ਵੀ ਉਹਨੂੰ ਚੰਗਾ ਹੀ ਨੀਗਾ ਸਮਝਦਾ। ਅੱਜ ਉਹਨੂੰ ਇੱਕ ਵਾਰ ਆਹ ਕੰਮ ਕੀਤਾ ਵਾ, ਜੇ ਦੋਹਰੇ ਉਹਨੇ ਫੇਰ ਕਰਤਾ ਤੇ ਫੇਰ ਅਸੀਂ ਕੀ ਕਰਾਂਗੇ? ਅਸੀਂ ਇਸ ਕਰਕੇ ਉਹਨੂੰ ਡਰਾਵੇ ਮਾਰਨ ਡਏ ਆ ਤੇ ਤੂੰ ਸਾਨੂੰ ਮਾਰਨ ਦੇ, ਤੂੰ ਸਾਨੂੰ ਡੱਕ ਨਾ।
ਇਹੋ ਜਿਹਿਆਂ ਨੂੰ ਲੱਗਦੀ ਨਹੀਂ ਹੁੰਦੀ ਵੀ, ਜਿਹੜਾ ਇੱਕ ਵਾਰੀ ਗਲਤੀ ਕਰ ਲੈਂਦਾ ਨਾ, ਉਹ ਗਿੱਝਾ ਗਿੱਝਾ ਫੇਰ ਕਰਦਾ ਵਾ, ਭਾਵੇਂ ਉਹਦੇ ਉੱਤੋਂ ਦੀ ਸਿਰ ਤੇ ਤਲਵਾਰ ਰੱਖ ਦੋ ਹਾਂ ਤੁਸੀਂ, ਉਹਨੇ ਗਲਤੀ ਕਰਨੋਂ ਬਾਜ਼ ਨਹੀਂ ਜੇ ਆਉਣਾ।
ਕੋਈ ਗੱਲ ਨਹੀਂ, ਉਹਨੇ ਨਹੀਂ ਨਾ ਬਾਜ਼ ਆਉਣਾ ਤੇ ਸਾਨੂੰ ਫੇਰ ਕਰਨ ਦੇ ਜੋ ਵੀ ਅਸੀਂ ਕਰਨੇ। ਤੈਨੂੰ ਕੋਈ ਲੋੜ ਨਹੀਂ ਨਾ ਸਾਡੇ ਗਾੜੀ ਹੱਥ ਜੋੜਨ ਦੀ ਤੇ ਨਾ ਸਾਡੇ ਗਾੜੀ ਮਿੰਨਤਾਂ ਤਰਲੇ ਕਰਨ ਦੀ। ਤੂੰ ਕਾਹਦੇ ਮਿੰਨਤਾਂ ਤਰਲੇ ਕਰਦੇ ਆ? ਅਸੀਂ ਜੋ ਕਰਨ ਡਏ, ਅਸੀਂ ਮਾੜਾ ਕਰਨ ਡਏ? ਅਸੀਂ ਸੋਚ ਸਮਝ ਕੇ ਕਰਨ ਡਏ ਆ। ਤੈਨੂੰ ਮੈਂ ਬੜੀ ਵਾਰ ਆਖਿਆ ਵੀ ਅਸੀਂ ਨਿਆਣੇ ਨੀ ਗੇ, ਅਸੀਂ ਦੁਨੀਆਦਾਰੀ ਆ, ਸਾਨੂੰ ਸਭ ਕਾਹੇ ਦਾ ਪਤਾ ਵੀ ਕਿਹਨੂੰ ਕਿੱਥੇ ਰੱਖਣਾ ਤੇ ਕਿਹਨੂੰ ਕਿੱਥੇ ਰੱਖਣਾ, ਕਿਹੜਾ ਕੰਮ ਚੰਗਾ ਤੇ ਕਿਹੜਾ ਕੰਮ ਮਾੜਾ ਸਾਡੇ ਵਾਸਤੇ।
ਹੱਥ ਤੇ ਮੈਂ ਜੋੜਦੀ ਆਂ ਆਪਣੇ ਪੁੱਤ ਵਾਸਤੇ ਵੀ ਇੰਨੇ ਚਿਰੀ ਆਇਆ ਵਾ ਤੇ ਚੱਲ ਸਾਡਾ ਹੱਸਦੇ ਵਸਦੇ ਰਹੀਏ, ਦੋਵੇਂ ਮਾਂ ਪੁੱਤ ਇੱਕ ਦੂਜੇ ਦੇ ਸਹਾਰੇ ਜੀਏ ਵੀ। ਇਹ ਥੋੜਾ ਵਾ ਵੀ ਮੈਂ ਇਹ ਕਰਕੇ ਡਈ ਜ਼ਮੀਨ ਜਾਇਦਾਦ ਵਾਸਤੇ।
ਤੇ ਕੋਈ ਗੱਲ ਨਹੀਂ, ਉਹਨਾਂ ਨੂੰ ਆਖੀ ਹਾਂ ਹੁਣ ਇਹਦੀ ਵਾਹ ਵੱਲ ਵੀ ਵੇਖ ਕੇ ਦੱਸਣ। ਅੱਗੇ ਕਰ ਲਿਆ ਨਾ ਜਿਹੜਾ ਕਦਮ ਉਹਨਾਂ ਚੁੱਕਣਾ ਚੁੱਕ ਲਿਆ ਵਾ, ਹੁਣ ਚੁੱਕ ਕੇ ਦੱਸਣ। ਚਾਹੇ ਮੈਂ ਜਾਣਾ, ਮੰਮੋ ਜਾਣੇ, ਗੁਰਨਾਮ ਜਾਣੇ, ਤੁਸੀਂ ਤਾਂ ਲਾਂਭੇ ਰਿਓ ਨਾ, ਤੁਹਾਡੀ ਤੇ ਕੋਈ ਵਿੱਚ ਗੱਲ ਹੀ ਨਹੀਂ ਗੀ, ਤੁਸੀਂ ਕਾਹਦੇ ਲਈ ਵਿੱਚ ਆਉਣਾ ਵਾ?
ਗੱਲ ਦੇ ਵਿੱਚ ਮੰਮੀ ਮੈਂ ਕੀ ਆਉਣਾ ਵਾ, ਮੈਂ ਤੇ ਡਰਦੀ ਆ ਵੀ ਕਿਤੇ ਘੋਲ ਕਪੱਤ ਜ਼ਿਆਦਾ ਨਾ ਹੋ ਜੇ ਵੀ ਜੇ ਉਹਨਾਂ ਦੇ ਸੱਟ ਲੱਗੀ ਤਾਂ ਵੀ ਮਰੇ ਤੇ ਜੇ ਮੇਰੇ ਪੁੱਤ ਨੂੰ ਲਾਤੀ ਤਾਂ ਵੀ ਮਰੇ, ਤੇ ਘਰ ਦੇ ਵਿੱਚ ਨਾ ਵਿਪਤਾ ਪੈ ਜਾਣੀ ਆ ਤੇ ਚੱਲਣੀ ਕਿਹਨੂੰ ਪੈਣੀ? ਤੁਹਾਨੂੰ।
ਮੈਂ ਨਹੀਂ ਆ ਵੀ ਤੂੰ ਮੈਨੂੰ ਇੰਨੀਆਂ ਮੱਤਾਂ ਨਾ ਦਿਆ ਕਰ, ਤੈਨੂੰ ਮੈਂ ਬੜੀ ਵਾਰ ਆਖਿਆ ਵਾ। ਤੇ ਤੂੰ ਨਾ ਕੱਪ ਚਾਹ ਬਣਾ, ਮੈਂ ਤੇ ਚਾਹ ਵੇਖਣ ਆਈ ਕਿ ਬਣਾਈ ਕਿ ਨਹੀਂ, ਤੇ ਤੂੰ ਮੈਨੂੰ ਹੋਰ ਹੀ ਡੈ ਪਈ ਆ ਦੱਸਣ। ਚਾਹ ਛੇਤੀ ਬਣਾ ਕੇ ਤੇ ਉੱਥੇ ਬਾਹਰ ਲੈ ਕੇ ਆ।
ਦੱਸਣਾ ਦੁੱਸਣਾ ਮੈਂ ਕੀ ਆ, ਇਹ ਉਮਰੇ ਲੱਕ ਟੁੱਟ ਜੇ ਨਾ ਤੇ ਫੇਰ ਨੀ ਬੰਦੇ ਕੋ ਉੱਠਿਆ ਜਾਂਦਾ, ਪਰ ਮੈਨੂੰ ਆਖ ਦਿੰਦੇ ਵੀ ਤੂੰ ਸਿਆਣੀ ਆ ਤੇ ਅਸੀਂ ਨਿਆਣੇ ਆ।
ਕੀ ਉੱਚੀ ਉੱਚੀ ਬੋਲਣ ਡਈ ਸੀ, ਕੀ ਹੋ ਗਿਆ ਵਾ?
ਬੋਲਣਾ ਕੀ ਆ, ਉਹੋ ਹੀ ਕੁੱਤ ਕਲੇਸ਼ ਜਿਹਾ ਜਿਹੜਾ ਪਿਆ ਵਾ, ਤੇ ਕਵਲ ਉੱਚੀ ਉੱਚੀ ਰੋਣ ਡਈ ਆ ਤੇ ਉਹਨੂੰ ਮੈਂ ਚੁੱਪ ਕਰਾਉਂਦੀ ਆਈ ਆ ਵੀ ਚੁੱਪ ਕਰ ਧੀਏ, ਕੁਛ ਨਹੀਂ ਹੁੰਦਾ। ਉਹ ਆਂਦੀ ਮੈਨੂੰ ਆ ਚੰਗਾ ਨਹੀਂ ਲੱਗਦਾ ਜਿਹੜਾ ਇੰਨਾ ਨਾ ਰੌਲਾ ਗੌਲਾ ਰੋਜ਼ ਦਿਹਾੜੀ ਰਹਿੰਦਾ ਵਾ। ਮਸਾਂ ਤੇ ਆਂਦੀ ਕਿਤੇ ਮੇਰਾ ਪੁੱਤ ਆਇਆ ਵਾ ਤੇ ਇੰਨਾ ਕਲੇਸ਼, ਇੰਨਾ ਕਲੇਸ਼। ਉਹ ਗੱਲ ਗੁਰਨਾਮ ਨੂੰ ਵੀ ਕੋਈ ਅਕਲ ਚਾਹੀਦੀ ਆ ਵੀ ਘਰ ਦੇ ਵਿੱਚ ਇੱਕ ਦਿਨ ਹੋਇਆ, ਦੋ ਦਿਨ ਹੋਇਆ, ਰੋਜ਼ ਦਿਹਾੜੀ ਇਹੋ ਜਿਹੇ ਰੱਖੀਦਾ ਵਾ ਕਲੇਸ਼?
ਉਹ ਇਹੋ ਹੀ ਤੇ ਮੈਂ ਸੋਚਣ ਡਿਆ ਵਾਂ, ਕੁੱਤ ਕਲੇਸ਼ ਪਾਇਆ ਕਿੰਨੇ ਆ? ਸਾਰਾ ਬਿਮਾਰੀ ਤੇ ਗੁਰਨਾਮ ਨੂੰ ਪਈ ਆ, ਮੁੰਡਾ ਵਿਚਾਰਾ ਕਿਸ ਨੂੰ ਕੀ ਆਖਣ ਡਿਆ ਵਾ।
ਇਹੋ ਤੇ ਗੱਲ ਮੈਂ ਆਖਣ ਡਈ, ਉਹ ਤੇ ਕਿਸੇ ਨੂੰ ਚੰਗੀ ਨਹੀਂ ਮਾੜੀ ਨਹੀਂ, ਉਹ ਤੇ ਕਿਸੇ ਨੂੰ ਆਂਦਾ ਹੀ ਨਹੀਂਗਾ ਕੁਛ ਵੀ। ਜਿੱਦਾਂ ਉਹਨੂੰ ਆਖੀਦਾ, ਜਿੱਦਾਂ ਸਮਝਾਈਦਾ, ਉਹ ਤਾਂ ਸਮਝ ਕੇ ਤੇ ਬਹਿ ਜਾਂਦਾ। ਇਹਨਾਂ ਦਾ ਦਬਕਾ ਹੀ ਉਹਦੇ ਤੇ ਆ, ਉਹੋ ਹੀ ਇਹਦੀਆਂ ਅੱਖਾਂ 'ਚ ਰੜਕਦਾ ਵਾ।
ਇਹੋ ਤੇ।
ਨਹੀਂ, ਉਹਨੇ ਕੀ ਰੜਕਣਾ ਬੀਬੀ ਅੱਖਾਂ 'ਚ? ਅੱਖਾਂ 'ਚ ਅਸੀਂ ਰੜਕਦੇ ਆਂ ਤਾਂ ਦੋਵੇਂ ਜੀ। ਸਾਨੂੰ ਮਾਰ ਦੋ, ਸਿਆਪਾ ਨਿਬੇੜੋ ਸਾਡਾ।
ਸਿਆਪਾ ਨਿਬੇੜਨਾ ਹੀ ਆ ਫਿਰ, ਜਿਹੜਾ ਤੂੰ ਰੋਜ਼ ਦਿਹਾੜੀ ਕਦੀ ਸਾਡਾ ਨਿਬੇੜਦਾ, ਕਦੀ ਤੂੰ ਕਿਸੇ ਦਾ ਨਿਬੇੜਦਾ ਵਾ, ਤੇ ਫਿਰ ਨਿਬੇੜਨਾ ਹੀ ਪੈਣਾ, ਕਿਸੇ ਨਾ ਕਿਸੇ ਨੇ ਗੱਲ ਲਾਉਣੀ ਪੈਣੀ ਆ।
ਤੇ ਫਿਰ ਲਾਓ, ਫਿਰ ਲਾਓ, ਮੈਂ ਨਾ ਲਾਓ ਕਿਸੇ ਪਾਸੇ।
ਤੇ ਲਾ ਤੇ ਦਿੱਤੀ ਆ, ਹੋਰ ਕਿੱਦਾਂ ਲਾਉਣੀ ਆ? ਜਿਹੜੀ ਅਸੀਂ ਲਾਉਣੀ ਸੀ ਨਾ, ਅਸੀਂ ਦਿੱਤੀ ਆ ਲਾ। ਤੇਰੇ 'ਚ ਜੁਰਤ ਵਾ ਨਾ ਤੇ ਤੂੰ ਫਿਰ ਏਦਾਂ ਜੇ ਧਮਕੀਆਂ ਨਾ ਪੈਲੀ ਸਾਡੇ ਕੋਲ ਲੈਣੀ, ਚਾਹੇ ਕੁਛ ਲੈਣਾ, ਫਿਰ ਲੱਲਾ ਜਿੱਥੋਂ ਲੈਣੀ।
ਉਹ ਤੂੰ ਹਟਣਾ ਕਿ ਨਹੀਂ ਹਟਣਾ, ਮੈਨੂੰ ਇਹ ਦੱਸ ਲੈ ਪਹਿਲੋਂ।
ਉਹ ਮੈਂ ਬਥੇਰਾ ਬਾਪੂ ਚੁੱਪ ਕਰਕੇ ਵੇਖ ਲਿਆ, ਪਰ ਤੁਸੀਂ ਨੀ ਕਿਸੇ ਕੋਲ ਤੇ ਆਉਂਦੇ।
ਅਸੀਂ ਕੋਲ ਤੇ ਆ ਗਏ ਆ, ਤੈਨੂੰ ਬੜੀ ਵਾਰ ਆਖਿਆ ਈ ਓ, ਜ਼ਬਾਨ ਨੂੰ ਬੰਦ ਕਰ ਲੈ ਚੰਗੀ ਚਮਨਾ ਤੇ।
ਮੇਰੀ ਜ਼ਬਾਨ ਬੰਦ ਕਰ ਦਿਓ, ਆਪਣੀ ਨਾ ਕਰਿਓ ਚੰਗਾ, ਆਪ ਜੋ ਮਰਜ਼ੀ ਕਹੀ ਜਾ ਮੈਨੂੰ।
ਆਹੋ, ਮੈਂ ਲਿਆਵਾਂ ਡਾਂਗ ਫੇਰ ਇਹਦੇ ਵਾਸਤੇ।
ਮੈਂ ਨਾ ਤੂੰ ਏਦਾਂ ਲੋਟੇ ਬੁੱਢੇ ਹੋਣਾ ਲੱਗਦਾ ਤੂੰ ਹੁਣ।
ਔਰ ਫਿਰ ਮੈਂ ਤੇਰਾ ਮਰ ਜਾਣਿਆ, ਮਰ ਜਾ ਕਿਤੇ, ਮਰ ਜਾ ਲੰਠਿਆ, ਇਹੋ ਜਿਹੇ ਧੀਆਂ ਪੁੱਤ ਜੰਮਣ ਖੁਣੋਂ ਕੁਛੜਿਆ, ਰੱਬਾ ਮਾਰੀ ਜਾਣ, ਨਾ ਹੀ ਜੀਣ ਇਹੋ ਜਿਹੇ ਔਂਤਰੇ ਕਿਤੇ ਨਖੱਤੇ, ਜਿਹੜੇ ਮਾਪਿਆਂ ਨੂੰ ਮਾਰਦੇ ਆ।
ਉੱਠੋ ਬਾਪੂ।
ਗੋਲੀ ਵੱਜੇ।
ਹੁਣ ਨਾ।
ਬਾਪੂ ਜੀ।
ਮਾਰ ਦੇ, ਮਾਰ ਦੇ, ਹੋਰ ਮਾਰ, ਹੋਰ ਮਾਰ ਇਹਨੂੰ ਨਖੱਤੇ ਨੂੰ। ਮੈਂ ਤੇ ਨਹੀਂ ਮੁਕਾ ਦੇ ਇਹਦਾ ਸਿਆਪਾ।
ਮੈਂ ਨਹੀਂ ਆ ਬੁੱਢੜੀਏ, ਕੋਈ ਅਕਲ ਕਰ ਲੈ। ਤੂੰ ਬਹਿ ਕੇ ਸਾਰਾ ਟੱਬਰ ਮਰਵਾਉਣ ਲੱਗੀ ਆ। ਮਾਸਾ ਹੈ ਹੀ ਨਹੀਂ ਆ ਵੀ ਕੀ ਕਰਦੇ ਫਿਰਦੇ ਤੇ ਕੀ ਨਹੀਂ ਕਰਦੇ ਫਿਰਦੇ। ਆਪ ਤੇ ਤੁਸੀਂ ਮਰਨਾ ਮਰਨਾ, ਨਾਲ ਸਾਨੂੰ ਵੀ ਮਾਰਨਾ ਵਾ।
ਤੇ ਤਾਂ ਤੇ ਡਏ ਆ ਮੁਕਾਉਣ। ਦੁਰ ਫਿੱਟੇ ਮੂੰਹ ਤੇਰਾ ਵੀ ਇਹੋ ਜਿਹੀ ਦਾ। ਆਹ ਵੇਖ ਲੋ ਬੁੱਢੀ ਜਿਹੜੀ ਮਾਪਿਆਂ ਨੂੰ ਮਾਰਨ ਡਈ, ਮਾਂ ਕੇ ਸਾਂਭ ਲੇਗੀ ਸਭ ਕੁਛ?
ਤੇ ਜਦੋਂ ਚੰਗੇ ਕੰਮ ਕਰਦੇ ਹੀ ਨਹੀਂ ਤੇ ਫਿਰ ਇਹੋ ਕੁਛ ਹੀ ਹੋਣਾ ਵਾ।
ਕਿੱਦਾਂ ਲੈ ਲੇਗੀ?
ਦੋਵਾਂ ਨੂੰ ਇੱਕ ਅੱਖ ਨਾਲ ਵੇਖਿਆ ਕਰੋ ਹਾਂ, ਇੱਕ ਨੂੰ ਆਂਦੇ ਚੰਗਾ ਤੇ ਦੂਜਾ ਆਂਦੇ ਮਾੜਾ।
ਮੇਰੀ ਸੁਣੋ ਗੱਲ, ਸ਼ੁਰੂਆਤ ਉਹਨਾਂ ਨੇ ਕੀਤੀ ਆ। ਅਬ ਕਿੰਨੀ ਕੁ ਅਕਲ ਵਾ, ਆ ਗਏ ਸਿਆਣੇ ਬਿਆਣੇ ਤੁਸੀਂ ਹੱਥੀਂ ਪੈਣ ਡੇ ਜੇ। ਬਹੁਤ ਸੋਹਣੀ ਕਰਤੂਤ ਆ, ਮਾਂ ਪਿਓ ਆ ਤੁਹਾਡੇ।
ਤੂੰ ਤੇ ਵਿੱਚ ਬੋਲ ਹੀ ਚੰਗਾ।
ਮੈਂ ਕਿਹਾ ਤੁਸੀਂ ਨਾ ਬੋਲੋ, ਹਜੇ ਮੈਂ ਦਿੱਤਾ ਬਖਸ਼, ਨਹੀਂ ਤੇ ਬਾਹਾਂ ਤੋੜ ਕੇ ਤੇ ਮੈਂ ਗਲ ਚ ਪਾ ਦੇਣੀਆਂ ਵਾ।
ਮੈਂ ਕਿਹਾ ਇੱਧਰ ਵੇਖ ਲੈ ਕਿਹੜਾ ਤੋੜਦਾ ਵਾ।
ਨਹੀਂ ਨਹੀਂ, ਤੂੰ ਹੁੰਨਾ ਕੌਣ ਵਾ ਸਾਡੇ ਘਰ ਦੇ ਵਿੱਚ ਬੋਲਣ ਵਾਲਾ?
ਇਹ ਘਰ ਦਾ ਮੈਂਬਰ ਵਾ। ਤੂੰ ਕੌਣ ਵਾ ਨੀ ਘਰ ਦੇ ਵਿੱਚ ਬੋਲਣ ਵਾਲੀ? ਤੂੰ ਕੌਣ ਆ, ਤੂੰ ਮੈਨੂੰ ਦੱਸ ਲਾ ਹਾਂ।
ਹਾਏ, ਕੀ ਗੱਲ ਹੋਈ ਆ?
ਆਹ ਵੇਖ ਇਹਦੀ ਜੱਗੀ ਜ਼ਬਾਨ, ਨਾਲੇ ਉਹਨੂੰ ਕੁੱਛੜ ਬਹਿ ਕੇ ਤੇ ਉਹ ਗੱਲ ਇਹ ਦਾੜ੍ਹੀ ਖੋਹਣ ਵਾਲੀ ਗੱਲ, ਨਾਲੇ ਇਹਨੂੰ ਕਟਾਉਣ ਡਈ ਆ। ਸ਼ਰਮ ਕਰ, ਅਕਲ ਕਰ ਕੋਈ, ਸਹੁਰਿਆਂ ਨੂੰ ਨਹੀਂ ਲੋਕੀ ਕਟਾਉਂਦੇ ਹੁੰਦੇ।
ਮਾਤਾ, ਇਹਨੂੰ ਸਮਝਾ ਲਾ, ਇਹਨੂੰ ਕਹਿ ਸਾਡੇ ਘਰ ਦੇ ਮਸਲੇ 'ਚ ਨਾ ਬੋਲੇ। ਇਹ ਹੈ ਹੁੰਦਾ ਕੌਣ ਵਾ ਸਾਡੇ ਨਾਲ?
ਇਹ ਘਰ ਵਾਲਾ ਵਾ।
ਮੇਰਾ ਪੁੱਤ ਵਾ ਚੰਗਾ, ਜੇ ਮੇਰਾ ਘਰ ਵਾਲਾ ਨਹੀਂ ਨਾ ਇੱਥੇ ਤੇ ਮੇਰੇ ਵਾਸਤੇ ਹਜੇ ਸਭ ਕੁਝ ਇਹੋ ਵਾ। ਤੇ ਖਬਰਦਾਰ ਜੇ ਇਹਨੂੰ ਮਾੜੀ ਚੰਗੀ ਕਹੀ ਤੇ। ਡੈਡੀ ਜੀ, ਲਿਆਓ ਪੁਲਿਸ, ਕਰੋ ਫੇਰ।
ਲਿਆਓ ਪੁਲਿਸ, ਮੈਂ ਵੇਹਨਾ ਵਾਂ ਕਿਹੜਾ ਆਉਂਦਾ ਇੱਥੇ। ਲਿਆਓ ਪੁਲਿਸ, ਫੜ ਕੇ ਲਿਆਓ।
ਦੇਖੀਂ, ਤੇਰੇ ਵਰਗਾ ਫੇਰ ਨਾ ਫੋਨ ਕਰਨੇ ਆ ਕਿ ਡੈਡੀ ਆ ਮੈਨੂੰ ਛਡਾ ਲਾ, ਤੈਨੂੰ ਕਿਸੇ ਨੇ ਨਹੀਂ ਛਡਾਉਣਾ।
ਪੁਲਿਸ ਘਰ ਦੇ ਵਿੱਚ ਪੁਲਿਸ
ਮੇਰਾ ਕੋਈ ਡੈਡੀ ਨਹੀਂ, ਨਾ ਮੇਰੀ ਮਾਂ ਹੀ ਆ।
ਸਾਡਾ ਕਾਹਦਾ ਰਹਿ ਗਿਆ ਵਾ ਡੈਡੀ ਹੁਣ? ਡੈਡੀ ਤਾਂ ਹੁਣ ਬਣ ਗਿਆ ਇਹਨਾਂ ਦਾ, ਜਿਹੜੀ ਪੁਲਿਸ ਦੀਆਂ ਧਮਕੀਆਂ ਦਿੰਦੀ ਫਿਰਦੀ ਆ। ਇਹਦਾ ਤਾਂ ਹੁਣ ਚੱਲਦਾ ਹੀ ਆ ਟੌਰ ਟੱਪਾ, ਤੇ ਹੋਰ ਸਾਡੇ ਵਰਗੇ ਹੋ ਗਏ ਵਾਧੂ ਘਾਟੂ। ਸਭ ਕਾਹੇ ਦੀ ਮਾਲਕ ਬਣ ਗਈ ਐ।
ਮੇਰੀ ਸੁਣ ਲੈ ਗੱਲ।
ਜੜ੍ਹਾਂ 'ਚ ਬਹਿ ਗਈ।
ਮੇਰੀ ਸੁਣ ਲੈ ਗੱਲ, ਟੌਰ ਟੱਪਾ ਆਪਣੀ ਜ਼ੁਬਾਨ ਨਾਲ ਬਣਦਾ ਹੁੰਦਾ। ਤੂੰ ਨੀ ਟੌਰ ਟੱਪਾ ਬਣਾਉਂਦੀ। ਹਾਂ, ਤੇਰੀ ਜ਼ੁਬਾਨ ਨੇ ਸਭ ਕੁਝ ਗਵਾਉਣਾ ਈ ਓ। ਤੁਹਾਨੂੰ ਮੈਂ ਦੱਸੀ ਵੀ ਜਾਣ ਡਈ।
ਓ ਮਾਤਾ, ਬਥੇਰਾ ਜੇ ਚੁੱਪ ਕਰ ਲਿਆ ਵਾ।
ਚੁੱਪ ਹੀ ਕਰ ਜਾ ਤੂੰ ਤੇ ਮੇਰੇ ਗਾੜੀ ਬੋਲ ਹੀ ਨਾ ਨਾ।
ਬੋਲ ਹੀ ਨਾ।
ਜਿੰਨੇ ਕੁ ਜੋਗਾ ਹੈਗਾ ਢੱਕਿਆ ਹੀ ਰਹੋ ਤੂੰ ਜਿੱਥੇ
ਆਹੋ ਹੈਗਾ ਮਾਤਾ, ਸਾਨੂੰ ਚੁੱਪ ਕਰਾਈਂ, ਇਹਨੂੰ ਹੱਲਾ ਸ਼ੇਰੀਆਂ ਦਈ ਜਾਈਂ।
ਇਹਨੇ
ਉਹਨੂੰ ਕਾਹਦੀ ਹੱਲਾ ਸ਼ੇਰੀ ਦੇਣ ਡਏ ਆ? ਉਹਨੂੰ ਦੁੱਖ ਨਹੀਂ ਆਉਂਦਾ? ਬੁੱਢੇ ਬੰਦੇ ਨੂੰ ਕਿੱਦਾਂ ਇਹ ਧੱਕੇ ਮਾਰਨ ਡਿਆ ਵਾ?
ਉਹ ਸਾਰੇ ਪਖੰਡ ਕਰਦਾ ਏ।
ਤੂੰ ਪਖੰਡ ਤੇ ਕਰਦੀ, ਇਹ ਜਿਹੜੀ ਲਾਗੇ ਖਲੋ ਕੇ ਤੇ ਕਟਾਉਣ ਡਈ ਆ। ਇਹਦੇ ਇਰਾਦੇ ਚ ਕਿ ਮੈਂ ਕਟਾਉਂਗੀ ਤੇ ਫੇਰ ਮੈਨੂੰ ਸਭ ਕੁਝ ਮਿਲ ਜੂਗਾ। ਅਕਲ ਨੂੰ ਹੱਥ ਮਾਰ, ਸ਼ਰਮ ਕਰ ਕੋਈ, ਲੋਕੀ ਵੇਖਣਗੇ ਕੀ ਆਖਣਗੇ?
ਆਖਦੇ ਰਹਿਣ ਲੋਕੀ, ਤੁਹਾਨੂੰ ਜਦੋਂ ਸਾਨੂੰ ਕੋਈ ਕੁਛ ਦਿੱਤਾ ਨਹੀਂ, ਲਿਆ ਨਹੀਂ, ਤੇ ਉਦੋਂ ਨਾ।
ਸਾਨੂੰ ਡਰ ਕਿਸੇ ਦਾ ਵੀ। ਅਸੀਂ ਤੇ ਰੋਜ਼ ਏਦਾਂ ਲੜਨਾ ਈ ਹੁਣ।
ਤੈਨੂੰ ਅੱਗੇ ਸਾਰੇ ਗੁੱਬੇ ਰੱਖਦੀ ਹਾਂ, ਜੋ ਵੇਚਦਾ ਸੀ, ਵੱਟਦਾ ਸੀ, ਸਾਰਾ ਰੱਖਦੀ ਹਾਂ। ਹੁਣ ਉਹ ਨਹੀਂ ਮਿਲਦਾ, ਹੁਣ ਤਾਂ ਡਈ ਓ, ਗੱਫਲ ਨਹੀਂ ਆਉਂਦੇ ਹੁਣ।
ਏਦਾਂ ਹੀ ਆ ਫੇਰ। ਆਹੋ। ਉਹ ਤਾਂ ਹੈ ਹੀ ਹੈ, ਤੁਸੀਂ ਤਾਂ ਸਾਡਾ ਹਿੱਸਾ ਵੀ ਮਾਰ ਕੇ ਬਹਿ ਗਏ।
ਅਜੇ ਮਾਰਿਆ ਨੀ ਗਾ, ਅਜੇ ਵੀ ਜ਼ੁਬਾਨ ਨੂੰ ਬੰਦ ਕਰ ਲਾ।
ਚੁੱਪ ਕਰੋ, ਚੁੱਪ ਕਰੋ। ਉਹ ਮੇਰੇ ਦਿਲ ਨੂੰ ਕੁਛ ਹੋਣ ਡਿਆ, ਮੈਨੂੰ ਕੇਰੀ ਕੇਰੀ ਪੈਣ ਡਈ ਆ।
ਕਰਨ
ਦਵਾਈ ਨਹੀਂ ਖਾਧੀ ਇਹਨੇ ਸਵੇਰ ਦੀ ਲੱਗਦਾ।
ਕੋਈ ਨਹੀਂ, ਮੈਂ ਲਿਆਉਂਦੀ ਪੁੱਤ।
ਲਿਆ, ਲਿਆ, ਛੇਤੀ ਲਿਆ।
ਖਵਾ ਲੋ, ਖਵਾ ਲੋ ਦਵਾਈਆਂ। ਮੈਂ ਤੇ ਆਹਨੀ ਆ ਇਹਨੂੰ ਜ਼ਹਿਰ ਦੇ ਦੋ, ਫੇਰ ਸਾਡਾ ਖਹਿੜਾ ਸੁੱਟਣਾ ਈ ਓ, ਫੇਰ ਸਾਰਾ ਕੁਛ ਸਾਡੇ ਨਾਂ ਚੜ੍ਹਨਾ ਈ ਓ।
ਬਾਪੂ ਜੀ, ਤੁਸੀਂ ਠੀਕ ਜੇ?
ਵੇਖ ਤੇ ਸਹੀ ਕਿੱਡੀਆਂ ਹਮਾਇਤਾਂ ਕਰਦਾ ਫਿਰਦਾ ਵਾ। ਸੱਜੇ ਉਹ ਗੱਲ, ਨਾ ਸੱਦੀ ਨਾ ਬੁਲਾਈ ਤੇ ਮੈਂ ਲਾੜੇ ਦੀ ਤਾਈ। ਤੇਰੀ ਤੇ ਉਹ ਗੱਲ ਵਾ, ਨਾ ਕੁਛ ਲੱਗਦਾ ਨਾ ਕੁਛ ਹੋਰ, ਤੇ ਐਵੇਂ ਹੀ ਘਰ ਦਾ ਮੈਂਬਰ ਬਣ ਬਣ ਕੇ ਬਹੀ ਜਾਂਦਾ ਵਾ।
ਮੈਂ ਨੀ, ਤੂੰ ਤੇ ਚੁੱਪ ਹੀ ਕਰ, ਤੇ ਤੁਸੀਂ ਵੀ ਇੱਥੇ ਨਾ ਹੌਸਲਾ ਕਰੋ। ਮੈਂ ਜਾਨੀ ਆ ਥਾਣੇ, ਵੇਖੀ ਇਹਨਾਂ ਦਾ ਕੀ ਹਾਲ ਕਰਾਉਣੀ ਆ। ਹੁਣੇ ਹੀ ਨਾ ਇੱਥੋਂ ਭੱਜਣਗੇ ਆਪਣਾ ਬੈਗ ਜਿਹਾ ਚੁੱਕ ਕੇ, ਤੇ ਇਹਨਾਂ ਕੀ ਗੱਲ ਕਰਨੀ ਆ। ਇਹਨਾਂ ਖਲੋਣਾ ਵੀ ਨਹੀਂਗਾ, ਹੈ ਨਹੀਂ ਇਹਨਾਂ ਦੇ ਪੈਰ।
ਕੋਈ ਗੱਲ ਨਹੀਂ, ਜਾਓ ਥਾਣੇ, ਫੇਰ ਵੇਹਨੇ ਆ, ਕੋਈ ਗੱਲ ਨਹੀਂ।
ਜਿੱਥੇ ਮਰਜ਼ੀ ਚੱਲ ਜਾਓ, ਸਾਨੂੰ ਨਹੀਂ ਕਿਸੇ ਦਾ ਵੀ ਡਰ। ਜਿੰਨਾ ਜ਼ੋਰ ਲਾਉਣਾ ਨਾ ਲਾ ਲਓ।
ਕੋਈ ਗੱਲ ਨਹੀਂ, ਹੁਣ ਤੇ ਜ਼ੋਰ ਲਾ ਕੇ ਹੀ ਦੱਸਾਂਗੇ। ਅੱਗੇ ਤੇ ਅਸੀਂ ਥੋੜਾ ਜਿਹਾ ਰਹੇ ਹਨਾ ਕਿ ਕੋਈ ਗੱਲ ਨਹੀਂ, ਸਾਡਾ ਪੁੱਤ ਵਾ। ਜਦੋਂ ਇਹੋ ਜਿਹੀਆਂ ਗੱਲਾਂ ਕਰਨ ਡਿਆ ਪਿਆ ਨਾ, ਸਾਡੇ ਵੀ ਹੱਥੀਂ ਪੈਣ ਡਿਆ ਪਿਆ, ਇਹ ਸਾਡਾ ਕੀ ਲੱਗਦਾ? ਦਫਾ ਹੋਏ, ਜਿੱਥੇ ਮਰਜ਼ੀ ਤੁਰਿਆ ਫਿਰੇ, ਗਾਂਹ ਜਾ ਇੱਥੋਂ।
ਅੱਜ ਤੁਸੀਂ ਦਿੱਤਾ ਬਾਪੂ ਜੀ ਨੂੰ ਏਦਾਂ ਧੱਕਾ ਮਾਰ, ਜੇ ਗਾਂਹ ਤੋਂ ਕਦੇ ਹੱਥ ਵੀ ਲੱਗ ਗਿਆ ਨਾ ਤੇ ਮੈਂ ਹੱਥ ਲਾ ਦੂੰ ਨਾਲੋਂ।
ਵੇਖਾਂ ਕਿਹੜਾ ਲਾਉਂਦਾ ਵਾ।
ਜਾਤ ਦੀ ਕੋਹੜ ਕਿੱਲੀ ਜੱਫੇ।
ਸ਼ਤੀਰਾਂ ਜੱਫੇ।
ਹੱਦ ਹੋ ਗਈ ਤੇਰੇ ਵਾਲੀ। ਤੇਰਾ ਨਾ ਅਜੇ ਮੂੰਹ ਹੀ ਵੇਖਣ ਡਏ ਆ, ਉਹ ਨਾ ਹੋਵੇ ਤੈਨੂੰ ਵੀ ਘਰੋਂ ਬਾਹਰ ਕੱਢਿਆ ਹੋਵੇ।
ਮੈਂ ਨੀ, ਖਬਰਦਾਰ, ਚੁੱਪ ਕਰ ਜਾ। ਮੇਰੇ ਮੁੰਡੇ ਨੂੰ ਵੱਧ ਘੱਟ ਗੱਲ ਕਰਨ ਦਿੰਦੀ ਨਾ, ਸੋਚੀ ਵੀ ਨਾ।
ਅੱਛਾ, ਤੇਰਾ ਮੁੰਡਾ ਭਾਵੇਂ ਵੱਧ ਘੱਟ ਕਰੀ ਜਾਵੇ, ਅਗਲਾ ਆਂਦਾ ਹੱਥ ਵੱਢ ਦੇਣੇ ਆ। ਆਂਦੀ ਮੇਰਾ ਪੁੱਤ, ਮੇਰਾ ਪੁੱਤ, ਮੈਨੂੰ ਤਾਂ ਬਦਮਾਸ਼ ਲੱਗਦਾ ਵਾ।
ਤੈਨੂੰ ਕਿਹੜੇ ਗੱਲੋਂ ਬਦਮਾਸ਼ ਲੱਗਦਾ ਵਾ ਨੀ?
ਆ ਬੋਲ ਬਾਣੀ ਨਹੀਂ ਸੁਣਦੀ ਤੂੰ ਇਹਦੀ?
ਮੰਮੀ, ਉਹਨੂੰ ਤੇ ਛੱਡ, ਪਹਿਲਾਂ ਇਹਨੂੰ ਪਟੇ ਫੜਾਈਏ ਵੀ।
ਪਟੇ ਤੇ ਮੈਂ ਫੜਾਉਣੇ ਆ, ਇਹ ਕੀ ਯਾਦ ਕਰੂਗੀ? ਇਹਦਾ ਨਾ ਏਦਾਂ ਇਹਦਾ ਇਰਾਦਾ ਮੂੰਹ ਨਾਲ ਬੋਲ ਬਾਲ ਕੇ ਹਟ ਜਾਂਦੇ।
ਚੱਲ।
ਹੁਣ ਨੀ ਮੈਂ ਬੋਲਣਾ ਮੂੰਹ ਦੇ ਨਾਲ।
ਮੂੰਹ ਲੱਗਣ ਡਈ ਆ।
ਆਹੋ, ਹੁਣ ਤੇ ਚੱਲਿਆ ਵਾਂ, ਖਲੋ ਇੱਥੇ।
ਮੈਂ ਨੀ ਦਿਹਾੜੀਆਂ ਕਰੋਗੇ ਜਿਹੜੇ ਹਿਸਾਬ ਨਾਲ ਤੁਸੀਂ ਲੱਛਣ ਫੜੇ ਆ।
ਇੱਥੋਂ ਹੀ ਤੈਨੂੰ ਫੜਾਉ। ਕੋਈ ਗੱਲ ਨਹੀਂ।
ਮੌਕਾ ਵੇਖੂਗਾ ਕਿਹੜਾ ਦਿਹਾੜੀ ਕਰਦਾ ਤੇ ਕਿਹੜਾ ਰਾਜ ਕਰਦਾ ਵਾ।
ਕਰਨੇ ਹੀ ਆ ਤੂੰ। ਮੈਂ ਹੁਣ ਆਪਣੀ ਆਈ ਤੇ ਆ ਗਈ ਆ। ਵੇਖੀ ਪੁੱਤ, ਤੂੰ ਲੋਕਾਂ ਦੇ ਗੋਹੇ ਨਾ
ਤੇ ਅੱਗੇ ਕਿਹੜੀ ਆਈ ਤੇ ਸੀ? ਅੱਗੇ ਵੀ ਆਪਣੀ ਆਈ ਤੇ ਮਾਤਾ ਤੂੰ ਆ ਗਈ ਸੀ।
ਉਹ ਆਖਿਆ ਵੀ
ਉਹ ਤੇ ਕੋਈ ਫਰਕ ਨਹੀਂ ਪੈਂਦਾ, ਮੈਂ ਤੁਹਾਨੂੰ ਦੱਸਦਾ, ਜਿਹੜਾ ਮਰਦਾ ਨਾ ਮਰੇ, ਐਦਾਂ ਦੇ ਜੇਲੇ ਅਸੀਂ ਵੀ ਨਹੀਂ ਜਾਂਦੇ, ਇੱਕ ਅੱਧਾ ਮਾਰ ਕੇ ਜਾਵਾਂਗੇ।
ਮਰਨਾ ਤੇ ਸਾਰਿਆਂ ਨੇ ਹੀ ਆ। ਇਹ ਗੱਲ ਵਾ ਕਿ ਤੁਸੀਂ ਮਹਿਲ ਮਾੜੀਆਂ ਪਾ ਕੇ ਤੇ ਫਿਰ ਬਹਿ ਜਾਓ ਜੇ ਸਾਨੂੰ ਮਾਰ ਦੋਗੇ ਤੇ।
ਉਹ ਚੱਲ ਠੀਕ ਆ ਮਾਤਾ, ਮਹਿਲ ਮਾੜੀਆਂ ਪਾਵਾਂਗੇ। ਜੇ ਜ਼ਮੀਨ ਮੈਨੂੰ ਨਾ ਮਿਲੀ ਤੇ ਜ਼ਮੀਨ ਮੈਂ ਕਿਸੇ ਨੂੰ ਲੈਣ ਦਿੰਦਾ, ਇਹ ਬੰਜਰ ਹੀ ਰਹੂ ਸਾਰੀ ਉਮਰ।
ਵੇਖਾਂ ਗੱਲਾਂ ਕਿੱਦਾਂ ਕਰਦਾ ਵਾ।
ਗੱਲਾਂ ਤੇ ਐਂ ਕਰਦਾ ਵਾ ਵੀ ਜਿੱਦਾਂ ਨਾ ਇਹਨੂੰ ਉਸੇ ਵੇਲੇ ਜ਼ਮੀਨ ਮਿਲ ਜਾਣੀ ਆ। ਜੇ ਤੂੰ ਬੰਜਰ ਰੱਖੇਂਗਾ ਨਾ, ਸਾਡੇ ਨਾਂ ਲੱਗੀ ਕਿੱਦਾਂ ਰੱਖ ਦੇਂਗਾ? ਸੁਣੀ ਜਾਓ ਗੱਲਾਂ ਇਹਦੀਆਂ। ਸੁਣੀਆਂ ਪੁੱਤ? ਤੇ ਅਜੇ ਆਂਦੇ ਇਹ ਨਿਆਣਾ ਵਾ, ਇਹ ਕੌਣ ਵਾ? ਸਾਰੀਆਂ ਸੁਣੀ ਜਾ, ਤੂੰ ਨਿਆਣਾ ਨਹੀਂ, ਸਿਆਣਾ ਵਾ ਹੁਣ।
ਬੀਜੀ, ਅੱਗੇ ਤੇ ਮੈਂ ਕਰਦਾ ਸੀ ਇਹਨਾਂ ਦਾ ਲਿਹਾਜ਼, ਮੈਂ ਕੁਛ ਆਹਨਾ ਨਹੀਂ ਵੀ ਮੇਰੇ ਨਾਲੋਂ ਵੱਡਾ ਉਹਦਾ ਵਾ, ਪਰ ਨਾ, ਹੁਣ ਇਹਨਾਂ ਨਾ ਸਾਰੇ ਲਿਹਾਜ਼ ਖਤਮ ਕਰਦੇ ਆ। ਇਹ ਜੋ ਮਰਜ਼ੀ ਕਰਦੇ ਸੀ ਨਾ, ਮੈਨੂੰ ਕੋਈ ਗੁੱਸੇ ਨਾਰਾਜ਼ਗੀ ਨਹੀਂ। ਜਿਹੜਾ ਇਹਨਾਂ ਬਾਪੂ ਜੀ ਤੇ ਹੱਥ ਚੁੱਕਿਆ ਵਾ ਨਾ, ਇਹ ਮੈਨੂੰ ਮਾਸਾ ਚੰਗਾ ਨੀ ਗਾ ਲੱਗਾ। ਤੇ ਹੁਣ ਜੇ ਗਾਂਹ ਇਹਨਾਂ ਕਿਤੇ ਕੋਈ ਇਹੋ ਜਿਹਾ ਕੰਮ ਕੀਤਾ ਨਾ, ਤੇ ਮੈਂ ਨਹੀਂ ਵੇਖਣਾ ਵੀ ਉਹਦਾ ਅੰਜਾਮ ਕੀ ਹੁੰਦਾ ਤੇ ਕੀ ਨਹੀਂ, ਤੇ ਮੈਂ ਇਹਨਾਂ ਨੂੰ ਨੀ ਗਾ ਛੱਡਣਾ।